ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਲੌਂਗੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਨੀਲੀ ਰਾਵੀ ਝੋਟੀ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਲਖਵੀਰ ਸਿੰਘ ਜੀ।
ਪਿੰਡ?
ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਜੀ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਝੋਟੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਹੈ ਜੀ?
ਝੋਟੀ ਦੂਜੇ ਸੂਏ ਜੀ, ਬਾਰਾਂ ਲੀਟਰ ਦੁੱਧ ਆ।
ਹਾਂਜੀ। ਹਾਂਜੀ, ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਸੂਈ ਨੂੰ ਨੂੰ ਪੱਚੀ ਕਿੰਨਾ ਹੋਏ ਨੇ।
ਤੇ ਬੱਚਾ ਕੀ ਹੈ?
ਕੱਟਾ ਮਗਰ ਜੀ।
ਮਗਰ ਕੱਟਾ ਬੈਠਾ ਵਾ।
ਹਾਂ।
ਠੀਕ ਹੈ। ਰੇਟ ਭਰਾ ਦਾ?
ਰੇਟ ਵੀਰੇ ਦਾ ਪੱਚੀ।
ਇੱਕ ਲੱਖ ਪੱਚੀ ਹਜ਼ਾਰ।
ਹਾਂ।
ਘਰ ਦੀ ਕੱਟੀ ਆਪਣੀ ਝੋਟੀ?
ਨਾ, ਊਂ ਲੈਤੀ ਹੋਈ ਆ ਵੀਰੇ।
ਠੀਕ ਆ।
ਹਾਂ, ਗੱਭਣ ਲੈਤੀ ਸੀ ਪਹਿਲੇ ਸੂਏ।
ਪਹਿਲੇ ਸੂਏ?
ਹਾਂ।
ਇੱਕ ਸੂਆ ਤੁਸੀਂ ਦੁੱਧ ਪੀ ਲਿਆ?
ਹਾਂ।
ਠੀਕ ਆ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ। ਚਾਰ ਥਾਂ ਨਿਕੜਨੇ, ਚਵਾਈ ਹੋਈ ਵੀ ਆ ਭਰਾ, ਸਵੇਰ ਦਾ ਟਾਈਮ ਆ।
ਹਾਂ, ਚਬਾਈ ਸਵੇਰੇ ਹੋਈ।
ਠੀਕ ਹੈ, ਠੀਕ ਹੈ। ਅਹ ਚਾਹੇ ਦੋ ਡੰਗ ਚੋ ਕੇ ਲਈ ਅਗਲਾ?
ਹਾਂ, ਦੋ ਟਾਈਮ।
ਠੀਕ ਹੈ ਜੀ। ਲਓ ਜੀ।
ਥਣਾਂ ਥੁਣਾ ਦੀ ਫੁੱਲ ਗਾਰੰਟੀ ਉੱਪਰ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਘਰੇਲੂ ਮੱਝ ਆ, ਨੀਲੀ ਰਾਵੀ, ਦੇਖ ਸਕਦੇ ਹੋ, ਨਿਸ਼ਾਨੀਆਂ ਸਾਰੀਆਂ ਪੂਰੀਆਂ। ਤੁਹਾਨੂੰ ਤੋਰਾ ਤਾਰਾ ਦਿਖਾਉਂਦੇ ਆ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਮੋੜ ਲਓ ਜੀ, ਮੋੜ ਲਓ, ਲਿਓ ਜੀ, ਮੋੜ ਲਿਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ, ਤੋਰਾ। ਇਹ ਲਓ ਜੀ, ਚਾਰੇ ਥਣ ਵਿੱਥੀ ਚ ਆ, ਠੀਕ ਹੈ ਜੀ। ਮਾੜਾ ਇਧਰ ਨੂੰ ਸਾਹਮਣੇ ਲਿਓ, ਇਧਰ ਨੂੰ ਮਾੜਾ ਫੇਸ ਦਿਖਾ ਦੀ ਬਸ ਮਾਰ ਕੇ, ਕਤਾ ਜੀ ਦੀਦਾ ਨਹੀਂ ਘੱਟ ਦਿੰਦਾ। ਲਓ ਜੀ, ਰੋਕ ਲਓ ਮਾੜਾ ਜਿਹਾ ਇੱਥੇ। ਬਸ, ਲਓ ਜੀ, ਅੱਖਾਂ ਅੱਖਾਂ ਨੀਲੀਆਂ ਚਿੱਟੀਆਂ, ਠੀਕ ਹੈ ਜੀ। ਲਓ ਜੀ, ਠੀਕ ਹੈ। ਪਿੰਡ ਲੌਂਗੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਲਓ ਜੀ, ਥਣ ਥੂਣ ਬਹੁਤ ਸੋਹਣੇ ਕਰਮਾਂ ਵਾਲੀ ਦੇ। ਲਓ ਜੀ, ਜ਼ਿਮੀਂਦਾਰ ਭਰਾ। ਠੀਕ ਹੈ ਜੀ, ਮੋੜ ਲਓ, ਲੈ ਚਲੋ। ਲਓ ਜੀ, ਬਾਈ ਜੀ ਨੇ ਆਪਾਂ ਨੂੰ ਰੇਟ ਦੱਸਤਾ ਭਰਾ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਿਖਾਂਗੇ, ਜੀਤਾ ਫਾਰਮ ਟੀਵੀ ਬਰਨਾਲਾ। ਸਬਸਕ੍ਰਾਈਬ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ।